ਉੱਠੋ ਕੁੜੇ ਕੁੜੀਓ, ਆ ਜਾਓ ਆਪਾਂ ਜਾਗੋ ਕੱਢੀਏ।
ਨੀ ਭੂਆ, ਆ ਇਸ ਵੇਲੇ ਕਾਹਦੀ ਜਾਗੋ?
ਨਾ ਤੁਹਾਨੂੰ ਨਹੀਂ ਪਤਾ, ਵੋਟਾਂ ਤਾਂ ਸਿਰ ਤੇ ਆਈਆਂ ਪਈਆਂ।
ਨੀ ਤਾਈ, ਵੋਟਾਂ ਦਾ ਜਾਗੋ ਨਾਲ ਕੀ ਸੰਬੰਧ?
ਲੈ ਹੁਣ ਆਪਾਂ ਲੋਕਾਂ ਨੂੰ ਦੱਸਣਾ ਨਹੀਂ ਵੀ ਵੋਟਾਂ ਜ਼ਰੂਰ ਪਾਉਣੀਆਂ ਹੁੰਦੀਆਂ, ਐ ਨਾ ਹੋਵੇ ਕਿਤੇ ਘਰੇ ਬੈਠੀਆਂ ਰਹੋ।
ਅਸੀਂ ਚੁਣਨੀ ਏ ਸਰਕਾਰ, ਵੋਟਾਂ ਪਾਉਣੀਆਂ ਨੇ, ਹਾਂ ਜੀ ਵੋਟਾਂ ਪਾਉਣੀਆਂ ਨੇ, ਸ਼ਾਵਾ ਜੀ ਵੋਟਾਂ ਪਾਉਣੀਆਂ ਨੇ, ਬੱਲੇ ਜੀ ਵੋਟਾਂ ਪਾਉਣੀਆਂ ਨੇ, ਸਾਨੂੰ ਮਿਲਿਆ ਏ ਅਧਿਕਾਰ, ਵੋਟਾਂ ਪਾਉਣੀਆਂ ਨੇ, ਸ਼ਾਵਾ ਵੋਟਾਂ ਪਾਉਣੀਆਂ ਨੇ। ਵੋਟਰ ਜਾਗ ਜਾ ਬਈ ਹੁਣ ਜਾਗੋ ਆਈ ਆ, ਬੱਲੇ ਬਈ ਹੁਣ ਜਾਗੋ ਆਈ ਆ, ਸ਼ਾਵਾ ਬਈ ਹੁਣ ਜਾਗੋ ਆਈ ਆ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਗਹਿਣਾ ਨੀ, ਆਪਾਂ ਸਰਕਾਰ ਚੁਣਨੀ, ਵੋਟਾਂ ਪਾਉਣ ਤੋਂ ਵਾਂਝੇ ਨਹੀਂ ਰਹਿਣਾ ਨੀ, ਆਪਾਂ ਸਰਕਾਰ ਚੁਣਨੀ।
ਵੰਡੀ ਦੇ ਸ਼ਰਾਬ ਅਤੇ ਨੋਟ ਵੇ ਪੰਜਾਬੀਓ, ਜੋ ਵੰਡੇ ਦੇ ਸ਼ਰਾਬ ਅਤੇ ਨੋਟ ਵੇ ਪੰਜਾਬੀਓ, ਅਸੀਂ ਨਹੀਂਓ, ਆਪਾਂ ਨਹੀਂਓ, ਅਸੀਂ ਨਹੀਂਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ, ਅਸੀਂ ਨਹੀਂਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ, ਜਮਾ ਨੀ ਪਾਉਣੀ ਉਹਨੂੰ ਅਸੀਂ ਵੋਟ ਵੇ ਪੰਜਾਬੀਓ।
ਸੁਣ ਵੇ ਵੀਰਾ ਗੱਡੇ ਵਾਲਿਆ, ਸੁਣ ਵੇ ਵੀਰਾ ਸ਼ਿਮਲੇ ਵਾਲਿਆ, ਸੁਣ ਵੇ ਵੀਰਾ ਗੱਡੇ ਵਾਲਿਆ, ਗੱਲ ਬੜੀ ਅਣਮੁੱਲੀ, ਵੇ ਜਾਂਦਾ ਖੇਤਾਂ ਨੂੰ, ਵੋਟ ਪਾਉਣਾ ਨਾ ਭੁੱਲੀਂ, ਵੇ ਜਾਂਦਾ ਖੇਤਾਂ ਨੂੰ, ਵੋਟ ਪਾਉਣਾ ਨਾ ਭੁੱਲੀਂ, ਵੇ ਜਾਂਦਾ ਖੇਤਾਂ ਨੂੰ। ਤਾਈਆਂ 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 ਵੋਟਾਂ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਵੋਟਾਂ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਵੋਟਾਂ ਪਾਉਣਗੀਆਂ, ਮਾਸੀਆਂ ਚਾਚੀਆਂ ਤਾਈਆਂ ਵੋਟਾਂ ਪਾਉਣਗੀਆਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ, ਬਾਰੀ ਬਰਸੀ ਖੱਟਣ ਗਿਆ ਸੀ, ਨੀ ਕੀ ਖੱਟ ਲਿਆਂਦਾ? ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪੌਣਾ, ਵੋਟਾਂ ਪਾਉਣ ਲਈ ਸਭ ਨੇ ਚੇਤਨ ਹੋਣਾ, ਵੋਟਾਂ ਪਾਉਣ ਲਈ।
ਮਾਨਸਾ ਜ਼ਿਲ੍ਹੇ ਦੀ ਇਹ ਪਹਿਚਾਣ, ਆਓ ਕਰੀਏ ਸਾਰੇ ਮਤਦਾਨ।